ਬਲਾਕ ਮਾਹਿਲਪੁਰ ਅਧੀਨ ਪੈਂਦੇ ਪਿੰਡ ਟੂਟੋਮਜਾਰਾ ਹਾਈ ਸਕੂਲ ਵਿੱਚ ਆਸ-ਪਾਸ ਦੇ ਪਿੰਡਾਂ ਵਾਲਿਆਂ ਨੇ ਪੰਚੀ ਸਰਪੰਚੀ ਦੇ ਉਮੀਦਵਾਰਾਂ ਲਈ ਕਾਗਜ਼ ਦਾਖਲ ਕੀਤੇ। ਉਮੀਦਵਾਰਾਂ ਨੇ ਕਾਗਜ਼ ਦਾਖਲ ਕਰਨ ਉਪਰੰਤ ਆਪਣੇ ਨਾਲ ਆਏ ਸਮਰਥਕਾਂ ਨਾਲ ਜਿੱਤਣ ਤੋਂ ਬਾਅਦ ਪਿੰਡ ਦੇ ਵਿਕਾਸ ਲਈ ਵਚਨਬੱਧ ਹੋਣ ਦਾ ਯਕੀਨ ਦਿਵਾਇਆ। ਆਓ ਦੇਖਦੇ ਹਾਂ ਮਾਹਿਲਪੁਰ ਤੋਂ ਸਫਰੀ ਦੀ ਰਿਪੋਰਟ।
ਹਾਂਜੀ, ਅਸੀਂ ਤੁਹਾਨੂੰ ਪੁੱਛਣਾ ਚਾਹਾਂਗੇ ਕਿ ਪਿੰਡ ਟੂਟੋਮਜਾਰਾ ਦੇ ਹਾਈ ਸਕੂਲ ਦੇ ਵਿੱਚ ਕੁਝ ਪੰਚੀ ਸਰਪੰਚ ਦੀਆਂ ਕਾਗਜ਼ਾਂ ਦੀ ਐਂਟਰੀ ਹੋ ਰਹੀ ਆ, ਕੀ ਇਹ ਸ਼ਾਂਤੀਪੂਰਵਕ ਹੋ ਰਿਹਾ? ਕੀ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਟੂਟੋਮਜਾਰਾ ਦੇ ਵਿੱਚ ਜਿਹੜਾ ਸੈਂਟਰ ਬਣਿਆ, ਆਂਢ ਗੁਆਂਢ ਪਿੰਡਾਂ ਦਾ ਸਾਰਿਆਂ ਦਾ ਬੜੇ ਸ਼ਾਂਤੀਪੂਰਵਕ ਪੇਪਰ ਲੋਕਾਂ ਨੇ, ਪਬਲਿਕ ਨੇ ਬੜੇ ਸ਼ਾਂਤੀਪੂਰਵਕ ਜਮ੍ਹਾਂ ਕਰਾਏ ਆ। ਕੋਈ ਕਿਸੇ ਦਾ ਕਿੰਤੂ ਪਰੰਤੂ ਨਹੀਂ, ਪਰ ਪੇਪਰ ਲੈਣ ਦੀ ਡੇਟ ਸਮੇਂ ਤੋਂ ਬਾਅਦ ਕੁਛ ਬੰਦੇ ਕੋਸ਼ਿਸ਼ ਕਰ ਰਹੇ ਵਾਰਡ ਨੰਬਰ ਛੇ ਦੀ ਫਾਈਲ ਸਬਮਿਟ ਕੀਤੀ ਜਾਵੇ। ਇਸ ਲਈ ਪਬਲਿਕ ਜਿਹੜੀ ਇਸ ਗੱਲ ਦੇ ਵਿਰੋਧ ਕਰਦੀ ਆ ਵੀ ਜੋ ਪਹਿਲਾਂ ਇਨ ਟਾਈਮ ਜੋ ਫਾਈਲਾਂ ਆ ਗਈਆਂ ਉਹੀ ਪ੍ਰੋਸੈਸ ਕੀਤਾ ਜਾਵੇ ਤੇ ਬਾਹਰੋਂ ਨਵੇਂ ਲੇਟ ਟਾਈਮ ਦੇ ਵਿੱਚ ਨਹੀਂ ਐਂਟਰ ਨਹੀਂ ਹੋਣੀ ਚਾਹੀਦੀ।
ਮੈਂ ਤੁਹਾਡੇ ਕੋਲ ਪੁੱਛਣਾ ਚਾਹਾਂਗਾ ਕਿ ਇਹ ਲੋਕ ਜਿਹੜੇ ਇਸ ਟਾਈਮ ਦੇ ਵਿੱਚ ਫਾਈਲ ਆਪਣੀ ਜਿਹੜੀ ਫਾਈਲ ਐਂਟਰੀ ਕਰਾਉਣਾ ਚਾਹੁੰਦੇ ਆ, ਇਹਨੇ ਪਹਿਲਾਂ ਕਿਉਂ ਨਹੀਂ ਕਰਾਈ? ਇਹਦਾ ਕੀ ਕਾਰਨ ਹੈ?
ਇਹ ਤਾਂ ਜਵਾਬ ਉਹ ਦੇਣਗੇ ਜਿਹੜੇ ਦੇ ਰਹੇ।
ਕੀ ਮਤਲਬ ਕੋਈ ਨਵਾਂ ਵਿਵਾਦ ਹੈ ਉਹਨਾਂ ਦਾ? ਕੀ ਕੋਈ ਕਿਸੇ ਦੇ ਟਕਰਾਅ ਵਾਸਤੇ ਕੋਈ ਨਵਾਂ ਕੈਂਡੀਡੇਟ ਖੜਾ ਕਰ ਰਿਹਾ?
ਨਹੀਂ, ਇਸ ਤਰ੍ਹਾਂ ਨਹੀਂ, ਸਾਡੇ ਧਿਆਨ ਵਿੱਚ ਕੁਛ ਨਹੀਂ ਤੇ ਨਾ ਇਹ ਪਹਿਲਾਂ ਕੋਈ ਇਸ਼ੂ ਸੀ। ਇਹ ਇਹ ਤਾਂ ਸਿਰਫ ਉਹਨਾਂ ਨੂੰ ਪਤਾ ਹੋਏਗਾ ਅਸੀਂ ਕਿਉਂ ਲੇਟ ਸਬਮਿਟ ਕਰ ਰਹੇ।
ਜਿਹੜੇ ਲੋਕ ਉਹ ਐਂਟਰੀ ਕਰਾਉਣਾ ਚਾਹੁੰਦੇ ਆ ਆਪਣੀ ਫਾਈਲ ਦੀ, ਕੀ ਉਹ ਕੋਈ ਮਤਲਬ ਪੋਲੀਟੀਕਲ ਬੰਦੇ ਨੇ, ਕੋਈ ਬਹੁਤ ਬੜੀ ਤਾਕਤ ਵਾਲੇ ਬੰਦੇ ਨੇ ਉਹ?
ਨਹੀਂ, ਇਹ ਤਾਂ ਦੇਖੋ ਸਾਡੇ ਲਈ ਤਾਂ ਪਿੰਡ ਦੀ ਜੇ ਸਮਾਜਿਕ ਤਾਣਾ ਬਾਣਾ, ਇਹ ਭਾਈਚਾਰਾ ਕਾਇਮ ਰੱਖਣਾ ਚਾਹੁੰਦੇ ਆ। ਪਹਿਲਾਂ ਵੀ ਸਾਡੇ ਪਿੰਡ ਦੇ ਪਬਲਿਕ ਨੇ ਭਾਈਚਾਰਾ ਕਾਇਮ ਰੱਖਿਆ, ਅਸੀਂ ਹੁਣ ਵੀ ਭਾਈਚਾਰਾ ਕਾਇਮ ਰੱਖਣਾ ਚਾਹੁੰਦੇ ਆ। ਇਸ ਲੋਕ ਸੇਵਾ ਪੰਚਾਇਤ ਦੀਆਂ ਇਲੈਕਸ਼ਨਾਂ।
ਇਹਦੇ ਵਿੱਚ ਮੈਂ ਇੱਕ ਛੋਟੀ ਜਿਹੀ ਗੱਲ ਕਰਨੀ ਚਾਹਾਂਗਾ ਕਿ ਜਿਹੜੇ ਪੰਚਾਇਤੀ ਇਲੈਕਸ਼ਨ ਹੈ, ਉਹਦੇ ਵਿੱਚ ਕਿਸੇ ਵੀ ਪੈਂਟ ਜਿਹੜੀ ਹੈਗੀ ਆ ਮਤਲਬ ਪਾਰਟੀ, ਉਹਦੀ ਆਮਦ ਜਿਹੜੀ ਹੈਗੀ ਆ, ਲੋਕ ਉਹਨੂੰ ਜਿਹੜਾ ਹੈਗਾ ਆ ਅਖਤਿਆਰ ਨਹੀਂ ਕਰਨਗੇ। ਉਹਦਾ ਕਾਰਨ ਕੀ ਹੈ? ਪਿੰਡ ਦਾ ਭਾਈਚਾਰਾ ਆ, ਇਹਦੇ 'ਚ ਕੋਈ ਵੀ ਪਾਰਟੀ 'ਚ ਲੱਤ ਨਾ ਅੜਾਵੇ ਤਾਂ ਮੇਰਾ ਖਿਆਲ ਹੈਗਾ ਵੀ ਉਹ ਬਹੁਤ ਵਧੀਆ ਗੱਲ। ਇਹਦੇ ਬਾਰੇ 'ਚ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਪੋਲੀਟੀਕਲ ਪਾਰਟੀਆਂ ਦਾ ਨਾ ਕੋਈ ਨਿਸ਼ਾਨ ਇੱਥੇ ਸਰਕਾਰ ਨੇ ਵੀ ਬੈਨ ਕੀਤਾ, ਨਿਸ਼ਾਨ ਵੀ ਆਪੇ ਲੋਕਾਂ ਨੇ ਪਬਲਿਕ ਨੇ ਲੈਣੇ ਆ। ਇਹਦੇ ਵਿੱਚ ਤਾਂ ਭਾਈਚਾਰਕ ਸਾਂਝ ਆ, ਭਾਈਚਾਰਕ ਸੇਵਾ ਵਾ। ਇਹ ਤਾਂ ਪੋਲੀਟੀਕਲ ਪਾਰਟੀਆਂ ਦੇ ਵਿੱਚ ਸ਼ਾਮਲ ਨਹੀਂ ਹੋਣੀਆਂ ਚਾਹੀਦੀਆਂ, ਨਾ ਪਾਰਟੀਆਂ ਸ਼ਾਮਲ ਹੈਗੀਆਂ ਸੀ, ਨਾ ਹੋਣੀਆਂ ਚਾਹੀਦੀਆਂ ਬਸ।
ਇੱਕ ਤੁਹਾਨੂੰ ਆਖਰੀ ਕੁਐਸਚਨ ਪੁੱਛਣਾ ਚਾਹੁੰਦਾ ਮੈਂ ਕਿ ਜੇ ਉਹ ਪਿੰਡ ਟੂਟੋਮਜਾਰਾ ਦੇ ਵਿੱਚ ਇਹ ਸਰਬਸੰਮਤੀ ਨਾਲ ਪੰਚਾਇਤ ਬਣਦੀ, ਉਹ ਖਰੀ ਸੀ ਕਿ ਆਹ ਖਰੀ? ਇਹਦੇ ਬਾਰੇ 'ਚ ਕੀ ਕਹਿਣਾ ਚਾਹੋਗੇ?
ਦੇਖੋ, ਪਿਛਲੇ ਪਿਛਲੇ ਟਨੋਰ ਦੇ ਵਿੱਚ ਪੰਜ ਸਾਲ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਆ। ਸਰਬਸੰਮਤੀ ਹੋਵੇ ਤਾਂ ਬਹੁਤ ਬੈਸਟ ਆ, ਲੋਕਾਂ 'ਚ ਭਾਈਚਾਰਾ ਸਾਂਝ ਮਜ਼ਬੂਤ ਹੁੰਦੀ ਆ। ਇਲੈਕਸ਼ਨ ਦੇ ਨਾਲ ਕੁੜੱਤਣ ਵੱਧਦੀ ਪਿੰਡਾਂ ਦੇ ਵਿੱਚ, ਭਾਈਚਾਰਕ ਸਾਂਝ ਦੇ ਵਿੱਚ ਤਰੇੜਾਂ ਆਉਂਦੀਆਂ। ਸਰਬਸੰਮਤੀ ਜਿਹੜੀ ਆ ਸਭ ਤੋਂ ਵਧੀਆ ਹੱਲ ਆ।
ਹਾਂਜੀ, ਇਹ ਜਿਹੜਾ ਆਪਾਂ ਕਹਿ ਰਹੇ ਹੈਗੇ ਕਿ ਕੋਈ ਵੀ ਬੰਦਾ ਸਰਕਾਰ ਦੇ ਦੁਆਰਾ ਤੋਂ ਕੋਈ ਤਨਖਾਹ ਲੈ ਰਿਹਾ, ਉਹਦੇ ਵਿੱਚੋਂ ਕਿਹਨਾਂ ਕਿਹਨਾਂ ਨੂੰ ਛੂਟ ਹੈ ਜੀ?
ਤਨਖਾਹ ਅਲੱਗ ਦਾ।
ਜਾਂ ਤਨਖਾਹ ਕਹਿ ਸਕਦੇ ਜਾਂ ਮਾਣ ਭੱਤਾ ਕਦੇ, ਇਹਦੇ ਬਾਰੇ 'ਚ ਕੀ ਕਹਿਣਾ ਚਾਹੋਗੇ?
ਤਨਖਾਹ ਤੇ ਮਾਣ ਭੱਤੇ ਵਿੱਚ ਬਹੁਤ ਫਰਕ ਆ।
ਜੀ ਜੀ ਜੀ
ਤਨਖਾਹ ਦਾ ਮਤਲਬ ਆ ਵੀ ਜਿਹੜਾ ਬੰਦਾ ਗਵਰਨਮੈਂਟ ਦਾ EMPLOYEE ਸਿੱਧਾ ਸਿੱਧਾ ਕਿਸੇ ਡਿਪਾਰਟਮੈਂਟ ਵਾਸਤੇ ਕੰਮ ਕਰਦਾ।
ਜੀ ਜੀ ਜੀ
ਜਿਹੜਾ ਬੰਦਾ ਇੱਕ ਲੰਬੜਦਾਰ ਤੇ ਚੌਂਕੀਦਾਰ ਆ, ਉਹ ਤਾਂ ਸਿਰਫ ਮਾਣ ਭੱਤਾ ਲੈ ਰਿਹਾ।
ਮਾਣ ਭੱਤੇ ਵਾਲਾ ਜਿਹੜਾ ਹੈਗਾ ਉਹ ਆਪਣੇ ਕਾਗਜ਼
ਮਾਣ ਭੱਤਾ ਉਹ ਨੋਮੀਨਲ ਜਾਂ ਮਾਣ ਭੱਤਾ ਹੁੰਦਾ ਤੇ ਉਹ ਆਪਾਂ ਉਹਨੂੰ ਸਰਕਾਰੀ ਮੁਲਾਜ਼ਮ ਵਿੱਚ ਨਹੀਂ ਗਿਣ ਸਕਦੇ ਆਪਾਂ।
ਕੀ ਕੋਈ ਕੰਡੀਸ਼ਨ ਨਹੀਂ ਹੈ ਇਹਦੇ ਉੱਤੇ ਤੁਹਾਡੇ?
ਕੋਈ ਕੰਡੀਸ਼ਨ ਨਹੀਂ, ਉਹ ਬਕਾਇਦਾ ਸਰਪੰਚੀ ਦੇ ਇਲੈਕਸ਼ਨ ਵੀ ਲੜਦੇ ਆ, ਪੰਚੀ ਦੇ ਪਹਿਲਾਂ ਵੀ ਲੜਦੇ ਆ, ਹੁਣ ਵੀ ਲੜਦੇ ਆ।
ਕੀ
ਔਰ ਪਹਿਲਾਂ ਦੇ ਐਗਜ਼ਾਮਪਲਸ, ਥਾਊਜ਼ੈਂਡ ਆਫ ਐਗਜ਼ਾਮਪਲਸ ਆ।
ਓਕੇ, ਪਰ ਥੋੜਾ ਜਿਹਾ ਵਿਵਾਦ ਬਾਰ ਚੱਲ ਰਿਹਾ ਸੀਗਾ ਕਿ ਕੋਈ ਬੰਦਾ ਜਿਹੜਾ ਹੈਗਾ ਕੋਈ ਗਵਰਨਮੈਂਟ ਜੀ।
ਨਹੀਂ, ਇੱਦਾਂ ਦਾ ਕੋਈ ਮੇਰੇ ਮੇਰੇ ਖਿਆਲ 'ਚ ਇੱਦਾਂ ਦਾ ਕੋਈ ਵਿਵਾਦ ਨਹੀਂਗਾ। ਤੁਹਾਨੂੰ ਬਹੁਤ ਸ਼ਾਰਟਲੀ ਕਲੀਅਰ ਹੋ ਜਾਣਾ, ਕਲੀਅਰ ਆ ਬਿਲਕੁਲ।
Okay sir, thank you.
Thank you.